ਖੱਡਾਂ ਨੇ ਆਪਣੀ ਕਪੈਸਿਟੀ ਤੋਂ ਵੱਧ ਪਾਣੀ ਛੱਡਿਆ। ਉਹ ਸਟਰਕਚਰ, ਸਿਵਲ ਸਟਰਕਚਰ ਕਾਫੀ ਪੁਰਾਣਾ ਹੋਣ ਕਰਕੇ, ਲਗਾਤਾਰ ਪਾਣੀ ਚੱਲਣ ਕਰਕੇ, ਉੱਥੋਂ ਖਾਰ ਲੱਗਣ ਕਰਕੇ ਤੇ ਉਹ ਚੀਜ਼ ਡੈਮੇਜ ਹੋਈ ਹੈ। ਉਹ ਜਿਹੜੇ ਗੇਟ ਟੁੱਟੇ ਸੀਗੇ, ਉਹ ਓਪਨ ਸੀਗੇ, ਉਹ ਬੰਦ ਨਹੀਂ ਸੀਗੇ।
ਕਿਉਂਕਿ ਪਹਿਲਾਂ ਤਾਂ ਇਹ ਹੁੰਦਾ ਸੀ ਪਾਣੀ ਮਾਪਦੰਡ ਦੇ ਨਾਲ ਛੱਡਿਆ ਜਾਂਦਾ ਸੀ, ਤਾਂ ਹੁਣ ਤਾਂ ਜਿੰਨਾ ਪਾਣੀ ਵਗ ਰਿਹਾ ਚੱਲੀ ਜਾ ਰਿਹਾ, ਚੱਲੀ ਜਾ ਰਿਹਾ ਪਾਣੀ।
ਜੇ RSD ਵੱਲੋਂ ਪਾਣੀ ਹੋਰ ਘਟਦਾ ਤੇ ਆਪਾਂ ਪ੍ਰਪੋਜ਼ਲ ਤਿਆਰ ਕਰ ਰਹੇ ਹਾਂ ਕਿ ਉੱਥੇ ਉਹਨਾਂ ਗੇਟਾਂ ਨੂੰ ਪਲੱਗ ਕੀਤਾ ਜਾਵੇ ਜਿਹੜੇ ਉਹ ਟੁੱਟ ਗਏ ਨੇ। ਮਤਲਬ ਆਹ ਜਿਹੜੇ ਸਟਰਕਚਰ ਹੈਗਾ, ਇਹ 100 ਸਾਲ ਪੁਰਾਣਾ ਸਟਰਕਚਰ ਹੈਗਾ, 100 ਸਾਲ ਤੋਂ ਵੀ ਵੱਧ ਪੁਰਾਣਾ ਸਟਰਕਚਰ ਹੈਗਾ। ਜਿਹੜਾ ਰਣਜੀਤ RSD ਦਾ ਲੈਵਲ 527 ਪੁਆਇੰਟ ਸਮਥਿੰਗ ਸੀਗਾ, ਹੁਣ ਉਹ ਘਟ ਕੇ 524.79 ਰਹਿ ਗਿਆ ਸਰ। ਤੇ ਵੈਸੇ ਜਿਹੜੀ ਸਿਚੁਏਸ਼ਨ ਹੈਗੀ ਆ, ਉਹ ਕੰਟਰੋਲ 'ਚ ਹੈਗੀ ਹੈ। ਗੇਟ ਆਪਣੇ ਓਪਨ ਹੈਗੇ ਆ।
ਇਹ ਵੀ ਜਾਣਕਾਰੀ ਕੋਈ ਹੈ ਵੀ ਕਿੰਨੀ ਕੁ ਜਗ੍ਹਾ ਤੋਂ ਰਾਵੀ ਦਾ ਪਿੱਛੋਂ ਬੰਨ੍ਹ ਟੁੱਟ ਗਿਆ, ਜਿਹੜਾ ਜਿਵੇਂ ਭੋਆ ਇਲਾਕੇ ਦੇ ਵਿੱਚ ਮਾਰ ਪਈ, 70-80 ਪਿੰਡ ਡੁੱਬ ਗਏ, ਦੀਨਾਨਗਰ ਡੁੱਬ ਗਿਆ, ਡੇਰਾ ਬਾਬਾ ਨਾਨਕ ਹਲਕਾ ਡੁੱਬਿਆ ਪਿਆ ਸੀ। ਤਾਂ ਇਸ ਸਮੇਂ ਅਸੀਂ ਪਠਾਨਕੋਟ ਦੇ Madhopur ਹੈੱਡ ਵਰਕਸ ਤੇ ਹਾਂ, ਜਿਸ ਥਾਂ ਦੇ ਉੱਤੋਂ ਫਲੱਡ ਗੇਟ ਟੁੱਟੇ ਸੀ। ਤਾਂ ਉਹ ਟੁੱਟੇ ਹੋਏ ਫਲੱਡ ਗੇਟ ਉਸੇ ਤਰ੍ਹਾਂ ਨੇ, ਹਲੇ ਕੋਈ ਵੀ ਉਹਨਾਂ ਦਾ ਜੋੜਨ ਦਾ ਪ੍ਰਬੰਧ ਨਹੀਂ ਹੋਇਆ। ਤਾਂ ਹੁਣ ਸਥਿਤੀ ਹੈ ਕੀ ਆ? ਸਾਡੇ ਨਾਲ SDO ਨੇ ਅਰੁਣ ਕੁਮਾਰ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਪਿੱਛੋਂ ਪਾਣੀ ਕਿੰਨਾ ਕੁ ਆ ਰਿਹਾ, ਕਿੰਨੇ ਫਲੱਡ ਗੇਟ ਖੋਲ੍ਹੇ ਹੋਏ ਨੇ, ਤਾਂ ਕਿੰਨੇ ਕਿਊਸਕ ਪਾਣੀ ਹੈ ਜਿਹੜਾ ਉਹ ਛੱਡਿਆ ਜਾ ਰਿਹਾ। ਸਰ, ਸਥਿਤੀ ਕਿਵੇਂ ਦੀ ਆ ਹੁਣ, ਕਿਸ ਤਰੀਕੇ ਦੀ ਸਥਿਤੀ ਆ ਹੈੱਡ ਵਰਕਸ ਤੋਂ, ਥੋੜ੍ਹੀ ਦੱਸੋ।
ਆਪਣਾ ਸਥਿਤੀ ਹੁਣ ਕੰਟਰੋਲ ਦੇ ਵਿੱਚ ਹੈਗੀ ਹੈ। ਜਿਹੜਾ ਰਣਜੀਤ RSD ਦਾ ਲੈਵਲ 527 ਪੁਆਇੰਟ ਸਮਥਿੰਗ ਸੀਗਾ, ਹੁਣ ਉਹ ਘਟ ਕੇ 524 ਪੁਆਇੰਟ ਆਪਣਾ 79 ਰਹਿ ਗਿਆ ਸਾਰਾ। ਐਕਚੁਅਲੀ ਇਹਦੇ ਵਿੱਚ ਮਤਲਬ ਜਿਹੜਾ ਚਬੇਰਾ ਡੈਮ ਦਾ ਪਾਣੀ ਹੈਗਾ, ਉਹ ਹਲੇ ਕੰਟੀਨਿਊਸਲੀ ਆ ਰਿਹਾ ਤੇ ਜਿੱਦਾਂ ਉਹ ਵੀ ਘਟਣਾ ਸਟਾਰਟ ਹੋ ਗਿਆ ਤੇ ਪਾਣੀ ਜਿਹੜਾ ਹੋਰ ਆਊਟਫਲੋ ਘਟਾ ਦੇਣਗੇ ਫਿਰ। ਤੇ ਵੈਸੇ ਜਿਹੜੀ ਸਿਚੁਏਸ਼ਨ ਹੈਗੀ ਆ, ਉਹ ਕੰਟਰੋਲ 'ਚ ਹੈਗੀ ਹੈ। ਗੇਟ ਆਪਣੇ ਓਪਨ ਹੈਗੇ ਆ ਅਕੋਰਡਿੰਗ ਟੂ ਵਾਟਰ ਜਿਹੜਾ ਆਪਾਂ ਉੱਥੋਂ ਆ ਰਿਹਾ। 2 ਦਿਨ ਪਹਿਲੇ ਜਿਹੜੀ ਕਲਾਊਡ ਬਰਸਟਿੰਗ ਹੋਈ ਹੈ, ਉਹਦੇ ਨਾਲ ਇੱਕਦਮ ਪਾਣੀ ਖੱਡਾਂ ਦਾ ਵੀ ਪਿਆ, ਖੱਡਾਂ ਨੇ ਆਪਣੀ ਕਪੈਸਿਟੀ ਤੋਂ ਵੱਧ ਪਾਣੀ ਛੱਡਿਆ ਤੇ ਉਹਦੇ ਕਰਕੇ ਵੀ ਥੋੜ੍ਹਾ ਜਿਹੜੇ ਖੱਡਾਂ ਦਾ ਮਲਬਾ ਵਗੈਰਾ।
ਬਿਲਕੁਲ, ਰਣਜੀਤ ਸਾਗਰ ਡੈਮ ਤੋਂ ਪਾਣੀ ਪਿੱਛੋਂ ਘਟਾਇਆ ਗਿਆ, ਜਿਸ ਤਰ੍ਹਾਂ ਪਾਣੀ ਦਾ ਪੱਧਰ ਹੁਣ ਘਟਿਆ, ਥੋੜ੍ਹੀ ਸਥਿਤੀ
ਬਿਲਕੁਲ ਜੀ, ਸਥਿਤੀ ਕੰਟਰੋਲ 'ਚ ਹੈਗੀ ਆ ਹੁਣ ਕਾਫੀ ਹੱਦ ਤੱਕ ਤੇ ਸਾਡੀ ਸਾਰੀ ਟੀਮ ਇਸੇ ਕੰਮ ਲਈ ਲੱਗੀ ਹੋਈ ਹੈ ਤੇ ਆਪਣਾ RSD ਵੱਲੋਂ ਵੀ ਪਾਣੀ ਉਹ ਹੌਲੀ ਹੌਲੀ ਪਹਿਲੇ ਨਾਲੋਂ ਘਟਾਈ ਜਾ ਰਹੇ ਨੇ।
ਲੋਕ ਇਹ ਵੀ ਜਾਣਨਾ ਚਾਹੁੰਦੇ ਨੇ, ਜਿਹੜੇ Madhopur ਹੈੱਡ ਵਰਕਸ ਦੇ ਫਲੱਡ ਗੇਟ ਟੁੱਟੇ ਸੀ, ਕੀ ਉਹਨਾਂ ਨੂੰ ਜੋੜਨ ਦਾ ਕੋਈ ਪ੍ਰਬੰਧ ਹੋ ਰਿਹਾ? ਕਿਉਂਕਿ ਪਹਿਲਾਂ ਤਾਂ ਇਹ ਹੁੰਦਾ ਸੀ ਪਾਣੀ ਮਾਪਦੰਡ ਦੇ ਨਾਲ ਛੱਡਿਆ ਜਾਂਦਾ ਸੀ, ਲੱਖ ਕਿਊਸਿਕ ਛੱਡਤਾ, 45,000 ਕਿਊਸਿਕ ਛੱਡਤਾ, ਹੁਣ ਤਾਂ ਜਿੰਨਾ ਪਾਣੀ ਵਗ ਰਿਹਾ ਚੱਲੀ ਜਾ ਰਿਹਾ, ਚੱਲੀ ਜਾ ਰਿਹਾ ਪਾਣੀ।
ਦੇਖੋ ਜੀ, ਸਾਡੀ ਸਾਰੀ ਟੀਮ ਇਸੇ ਕੰਮ ਵਾਸਤੇ ਲੱਗ ਗਈ ਹੈ ਤਾਂ ਕਿ ਥੱਲੇ ਕਿਸੇ ਦਾ ਨੁਕਸਾਨ ਨਾ ਹੋਵੇ। ਜੇ RSD ਵੱਲੋਂ ਪਾਣੀ ਹੋਰ ਘਟਦਾ ਤੇ ਆਪਾਂ ਪ੍ਰਪੋਜ਼ਲ ਤਿਆਰ ਕਰ ਰਹੇ ਹਾਂ ਕਿ ਉੱਥੇ ਉਹਨਾਂ ਗੇਟਾਂ ਨੂੰ ਪਲੱਗ ਕੀਤਾ ਜਾਵੇ ਜਿਹੜੇ ਉਹ ਟੁੱਟ ਗਏ ਨੇ। ਮਤਲਬ ਆਹ ਜਿਹੜੇ ਸਟਰਕਚਰ ਹੈਗਾ, ਇਹ 100 ਸਾਲ ਪੁਰਾਣਾ ਸਟਰਕਚਰ ਹੈਗਾ, 100 ਸਾਲ ਤੋਂ ਵੀ ਵੱਧ ਪੁਰਾਣਾ ਸਟਰਕਚਰ ਹੈਗਾ, ਠੀਕ ਹੈ ਜੀ। ਤੇ ਜਿਹੜੇ ਹਾਈ ਫਲੱਡ ਆਉਣ ਕਰਕੇ ਤੇ ਪਲੱਸ ਖੱਡਾਂ ਦਾ ਪਾਣੀ ਜਿਹੜਾ ਇੱਕਦਮ ਹਿੱਟ ਕਰਨ ਲਗਾਤਾਰ ਚੱਲਣ ਕਰਕੇ ਆਹ ਜਿਹੜੇ ਸਟਰਕਚਰ ਡੈਮੇਜ ਹੋਇਆ।
ਜਾਮ ਹੋ ਗਏ ਸੀ ਗੇਟ ਟੁੱਟਣ ਦਾ ਕਾਰਨ ਕੀ ਬਣਿਆ? ਕੋਈ ਰਿਪੋਰਟ ਤਿਆਰ ਕੀਤੀ ਹੋਣੀ ਜਾਂ ਕੋਈ?
ਜਿਹੜੇ ਗੇਟ ਨਿਕਲੇ ਨੇ ਜੀ, ਉਹ ਸਟਰਕਚਰ, ਸਿਵਲ ਸਟਰਕਚਰ ਕਾਫੀ ਪੁਰਾਣਾ ਹੋਣ ਕਰਕੇ ਤੇ ਲਗਾਤਾਰ ਪਾਣੀ ਚੱਲਣ ਕਰਕੇ, ਉੱਥੋਂ ਖਾਰ ਲੱਗਣ ਕਰਕੇ ਤੇ ਉਹ ਚੀਜ਼ ਡੈਮੇਜ ਹੋਈ ਹੈ। ਤੇ ਅਦਰਵਾਈਜ਼ ਮੌਕੇ ਤੇ ਪਹਿਲੇ ਇੱਕ ਗੇਟ ਟੁੱਟਿਆ ਸੀਗਾ।
ਕਿੰਨੇ ਗੇਟ ਟੁੱਟੇ ਨੇ? ਦੋ ਟੁੱਟੇ ਨੇ? ਕਿੰਨੇ?
ਉਹ ਜਿਹੜੇ ਗੇਟ ਟੁੱਟੇ ਸੀਗੇ, ਉਹ ਓਪਨ ਸੀਗੇ, ਉਹ ਬੰਦ ਨਹੀਂ ਸੀਗੇ।
ਉਹਨਾਂ ਨੂੰ ਜੋੜਨ ਦੇ ਲਈ ਕੋਈ ਮੀਟਿੰਗਾਂ ਚੱਲ ਰਹੀਆਂ ਨੇ, ਨਿਰੀਖਣ ਚੱਲ ਰਿਹਾ, ਕੋਈ ਅਧਿਕਾਰੀਆਂ ਦੇ ਨਾਲ ਕੋਈ ਗੱਲਬਾਤ?
ਬਿਲਕੁਲ ਜੀ, ਚੰਡੀਗੜ੍ਹ ਇਹਦੀ ਇਨਫੋਰਮੇਸ਼ਨ ਦੇ ਦਿੱਤੀ ਹੋਈ ਹੈ ਤੇ ਇਸ ਤੋਂ ਇਲਾਵਾ ਜਿਹੜੀ ਸਾਡੀ ਟੀਮ ਹੈ, ਉਹਦਾ ਸਾਰੀ ਪਲੈਨਿੰਗ ਕਰਦੀ ਪਈ ਹੈ। ਆਪਾਂ ਸਾਰਾ ਜਿਹੜਾ ਥਰੂ ਡਰੋਨ ਇੱਕ ਇਨਸਪੈਕਸ਼ਨ ਕਰ ਲਈ ਹੈ, ਕਿੱਥੇ ਕਿੱਥੇ ਡੈਮੇਜਿੰਗ ਹੈਗੀ ਹੈ ਤੇ ਕਿੱਦਾਂ ਆਪਾਂ ਉਹਨੂੰ ਸਹੀ ਕਰ ਸਕਦੇ ਹਾਂ। ਚੰਡੀਗੜ੍ਹ ਟੀਮ ਜਿਹੜੀ ਡਿਜ਼ਾਈਨ ਵਾਲੀ ਆ, ਉਹਨਾਂ ਨਾਲ ਵੀ ਗੱਲਬਾਤ ਹੋਈ ਹੈ ਤੇ ਇਹਨੂੰ ਜਿੰਨਾ ਜਲਦੀ ਹੋ ਸਕਦਾ ਆਪਾਂ ਇਹਨੂੰ ਮੈਟਰ ਨੂੰ ਟੇਕ ਅਪ ਕਰ ਲਾਂਗੇ ਤਾਂ ਕਿ ਹਾਂ।
ਜਿਸ ਤਰੀਕੇ ਨਾਲ ਮੈਂ ਦੇਖ ਰਿਹਾ, ਜਿਹੜਾ ਉੱਪਰਲਾ ਹਿੱਸਾ ਪਾਣੀ ਇੱਥੇ ਤੱਕ ਪਾਣੀ ਪਹੁੰਚ ਗਿਆ ਸੀ, ਇੱਧਰ ਜਿਹੜਾ ਨਹਿਰਾਂ ਨੂੰ ਪਾਣੀ ਰਿਲੀਜ਼ ਹੁੰਦਾ ਉੱਥੇ ਤੱਕ ਘਾਹ ਫੂਸ ਫਸਿਆ ਹੋਇਆ ਮਸ਼ੀਨਰੀ ਦੇ।
ਦੇਖੋ, ਇਹਦੇ ਵਿੱਚ ਇੱਦਾਂ ਪਾਣੀ ਤੇ ਜਿਹੜਾ ਉਹ ਛੱਡਦੇ ਆ, ਉਹ ਤੇ ਉਸ ਹਿਸਾਬ ਨਾਲ ਆਪਾਂ ਗੇਟ ਖੋਲ੍ਹਤੇ ਸੀਗੇ ਟਾਈਮ ਤੇ, but due to cloud bursting upstream Ranjit Sagar dam, ਇੱਕਦਮ ਜਿਹੜਾ ਪਾਣੀ ਪਿਆ ਤੇ ਉਹਨਾਂ ਨੂੰ ਹੋਰ ਇੱਕਦਮ ਜ਼ਿਆਦਾ ਪਾਣੀ ਰਿਲੀਜ਼ ਹੋਇਆ। ਉਹ ਸਿਚੁਏਸ਼ਨ ਥੋੜ੍ਹੀ ਦੇਰ ਦੀ ਸੀਗੀ, ਸਾਡੀ ਸਾਰੀ ਟੀਮ ਨੇ ਨਾਲ ਲੱਗ ਕੇ ਉਹ ਸਿਚੁਏਸ਼ਨ ਨੂੰ ਹੈਂਡਲ ਕੀਤਾ।
ਕਿੰਨੇ ਗੇਟ ਨੇ ਹੁਣ ਖੋਲ੍ਹੇ ਗਏ ਨੇ, ਕਿੰਨੇ ਕਿੰਨੇ ਫੁੱਟ ਖੋਲ੍ਹੇ ਗਏ ਨੇ, ਕਿੰਨਾ ਕੁ ਪਾਣੀ ਰਿਲੀਜ਼ ਹੋਇਆ?
ਦੇਖੋ, ਜਿਹੜੇ ਵੀ ਗੇਟ ਖੋਲ੍ਹੇ ਗਏ ਨਾ, ਅਕੋਰਡਿੰਗ ਟੂ ਵਾਟਰ ਖੋਲ੍ਹੇ ਗਏ ਨੇ। ਜਿੱਦਾਂ ਰਣਜੀਤ ਸਾਗਰ ਜਿੰਨਾ ਟਾਈਮ ਜਿੰਨਾ ਪਾਣੀ ਦੇ ਰਿਹਾ ਸੀਗਾ, ਉਸ ਅਕੋਰਡਿੰਗ ਆਪਾਂ ਗੇਟ ਖੋਲ੍ਹੇ ਨੇ। ਹਾਂਜੀ।
ਇਹ ਵੀ ਜਾਣਕਾਰੀ ਕੋਈ ਹੈ ਵੀ ਕਿੰਨੀ ਕੁ ਜਗ੍ਹਾ ਤੋਂ ਰਾਵੀ ਦਾ ਪਿੱਛੋਂ ਬੰਨ੍ਹ ਟੁੱਟ ਗਿਆ, ਜਿਹੜਾ ਜਿਵੇਂ ਭੋਆ ਇਲਾਕੇ ਦੇ ਵਿੱਚ ਮਾਰ ਪਈ, 70-80 ਪਿੰਡ ਡੁੱਬ ਗਏ, ਦੀਨਾਨਗਰ ਡੁੱਬ ਗਿਆ, ਡੇਰਾ ਬਾਬਾ ਨਾਨਕ ਹਲਕਾ ਡੁੱਬਿਆ ਪਿਆ ਸਾਰਾ।
ਦੇਖੋ, ਡੇਰਾ ਬਾਬਾ ਨਾਨਕ ਉਹ ਨੀਚੇ ਵਾਲੇ ਹਲਕੇ ਹੈਗੇ ਆ, ਠੀਕ ਹੈ ਨਾ। ਉਹਦਾ ਜਿਹੜੇ ਆਪਣੇ ਨੀਅਰ ਬਾਈ ਵਿਲੇਜਿਸ ਹੈਗੇ ਆ, ਇਹਨਾਂ ਨੇ ਕਾਫੀ ਹੱਦ ਤੱਕ ਇਹਦਾ ਬਚਾਅ ਹੋ ਗਿਆ ਜੀ। ਮੌਕੇ 'ਤੇ ਆਪਾਂ ਸਿਚੁਏਸ਼ਨ ਸਾਂਭੀ ਹੈ ਸਾਰੀ ਟੀਮ ਨੇ ਤੇ ਆਪਣਾ ਨੁਕਸਾਨ ਤੋਂ ਜਿੱਦਾਂ ਬਚਿਆ ਜਾ ਸਕਦਾ ਸੀ, ਉਹਨਾਂ ਪਬਲਿਕ ਦੀ ਮਤਲਬ ਸੇਫਟੀ ਵਾਸਤੇ ਕੰਮ ਕੀਤਾ ਸਾਰਾ।
ਪੱਧਰ ਕਿੰਨਾ ਕੁ ਪਾਣੀ ਦਾ ਹੁਣ ਡੈਮ ਦੇ ਵਿੱਚ?
ਪੱਧਰ ਇਸ ਟਾਈਮ ਜਿਹੜਾ RSD ਦਾ ਹੈਗਾ, ਉਹ ਮੈਂ ਪਹਿਲੇ ਵੀ ਤੁਹਾਨੂੰ ਦੱਸ ਚੁੱਕਿਆ, 524.79 ਜਿਹੜਾ ਲੈਵਲ ਉੱਥੇ ਰਹਿ ਗਿਆ, ਜੋ ਕਿ ਡੇਂਜਰ ਲੈਵਲ ਤੋਂ ਹੌਲੀ ਹੌਲੀ ਘਟਦਾ ਪਿਆ। ਤੇ ਜਿੱਦਾਂ ਉਹ ਲੈਵਲ ਹੌਲੀ ਹੌਲੀ ਘਟਣਾ ਸਟਾਰਟ ਹੋ ਗਿਆ ਤੇ RSD ਵੱਲੋਂ ਨਾਰਮਲ ਵਾਟਰ ਦਿੱਤਾ ਜਾਣਾ, ਜੋ ਕਿ ਸਾਡੀ ਨਹਿਰਾਂ ਵੱਲ ਫੀਡ ਹੋਏਗਾ ਫਾਰ ਇਰੀਗੇਸ਼ਨ ਪਰਪਸ।
ਹਾਂਜੀ।
ਇੱਕ ਚੀਜ਼ ਹੋਰ, ਜਿਸ ਤਰੀਕੇ ਨਾਲ ਪਾਣੀ ਦਾ ਪੱਧਰ ਤੇਜ਼ ਆ, ਕੀ ਅਜਿਹੀ ਸਥਿਤੀ ਦੇ ਵਿੱਚ ਉਹ ਗੇਟਾਂ ਨੂੰ ਜੋੜਿਆ ਜਾ ਸਕਦਾ? ਕਿ ਚੁਣੌਤੀ ਕਿੰਨੀ ਕੁ ਵੱਡੀ ਚੁਣੌਤੀ ਹੈ?
ਨਹੀਂ, ਚੁਣੌਤੀ ਨਹੀਂ, ਦੇਖੋ ਇਹ ਪਾਰਟ ਆਫ ਜੋਬ ਹੈਗਾ। ਕੱਲ੍ਹ ਹੀ ਚੀਫ ਸਾਹਿਬ ਨੇ ਇਹਦਾ ਸਾਰਾ ਨਿਰੀਖਣ ਕਰ ਲਿਆ, ਸਾਰੀ ਡਿਪਾਰਟਮੈਂਟ ਦੀ ਸਾਰੀ ਟੀਮ ਆਈ ਸੀਗੀ, ਉਹ ਉਸੇ ਦੇ ਰਿਗਾਰਡਿੰਗ ਆਪਾਂ ਸਾਰਾ ਕੰਮ ਕਰਦੇ ਪਏ ਹਾਂ। ਤੇ ਜੇ ਰਣਜੀਤ ਸਾਗਰ ਤੋਂ ਇੱਕ ਦੋ ਦਿਨ ਤੱਕ ਪਾਣੀ ਹੋਰ ਘਟਦਾ ਤੇ ਆਪਾਂ ਉਹਨੂੰ ਜਿਹੜਾ ਗੇਟ ਟੁੱਟੇ ਨੇ ਉਹਨਾਂ ਨੂੰ ਪਲੱਗ ਕਰਾ ਦਾਂਗੇ ਪਹਿਲੇ। ਤੇ
ਬਹੁਤ ਬਹੁਤ ਧੰਨਵਾਦ। ਤਾਂ ਐਸਡੀਓ ਅਰੁਣ ਕੁਮਾਰ ਸਾਡੇ ਨਾਲ ਸੀ। ਤਾਂ ਹੈੱਡ ਵਰਕਰਸ ਦੀ ਕਿਸ ਤਰ੍ਹਾਂ ਦੀ ਸਥਿਤੀ ਆ, ਤਾਂ ਮੀਟਿੰਗਾਂ ਦਾ ਦੌਰ ਵੀ ਲਗਾਤਾਰ ਜਾਰੀ ਹੈ ਕਿ ਉਹਨਾਂ ਗੇਟਾਂ ਨੂੰ ਜਿਹੜੇ ਟੁੱਟੇ ਹੋਏ ਨੇ ਕਿਸ ਤਰੀਕੇ ਦੇ ਨਾਲ ਮੁੜ ਜੋੜਨਾ, ਕਿਸ ਨੀਤੀ ਦੇ ਨਾਲ ਮੁੜ ਉਹਨਾਂ ਨੂੰ ਤਿਆਰ ਕਰਨਾ। ਤਾਂ ਇਸ ਦੇ ਪੱਧਰ ਤੇ ਜਿਹੜੀ ਅਧਿਕਾਰੀਆਂ ਨੂੰ ਰਿਪੋਰਟ ਦਿੱਤੀ ਜਾ ਚੁੱਕੀ ਆ, ਭਾਵੇਂ ਕਿ ਸਥਿਤੀ ਕੰਟਰੋਲ ਦੇ ਵਿੱਚ ਹੋਣ ਦਾ ਦਾਅਵਾ ਕੀਤਾ ਗਿਆ ਤੇ ਦੂਜੇ ਪਾਸੇ ਰਣਜੀਤ ਸਾਗਰ ਡੈਮ ਦੇ ਵਿੱਚੋਂ ਪਾਣੀ ਘਟਾਇਆ ਹੋਇਆ, ਤਾਂ ਕਰਕੇ ਥੋੜ੍ਹਾ ਜਿਹਾ ਸਥਿਤੀ ਕੰਟਰੋਲ ਦੇ ਵਿੱਚ ਆ। ਪਰ ਜਿਸ ਤਰੀਕੇ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ, ਅੱਜ ਵੀ ਰਿਪੋਰਟਾਂ ਨੇ ਕਿ ਪਹਾੜੀ ਇਲਾਕਿਆਂ ਦੇ ਵਿੱਚ ਕਈ ਥਾਵਾਂ ਤੇ ਅੱਜ ਵੀ ਬੱਦਲ ਫਟਿਆ। ਜੇਕਰ ਉਹ ਪਾਣੀ ਦਰਿਆਵਾਂ ਦੇ ਵਿੱਚ ਆਉਂਦਾ ਤਾਂ ਫਿਰ ਪੰਜਾਬ ਦੇ ਲੋਕਾਂ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਇੰਨੀ ਜਲਦੀ ਸੁੱਖ ਦਾ ਸਾਹ ਜਿਹੜਾ ਉਹਨਾਂ ਨੂੰ ਨਹੀਂ ਮਿਲਣ ਵਾਲਾ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman ਟੀਵੀ, ਪਠਾਨਕੋਟ।